ਪਾਣੀ ਵੀ ਨਹੀਂ ਲਿਆ।
ਹੈਂ? ਅਸਲੀ ਆ? ਦੇਖ ਲੈ ਕੋਈ ਕਮੀ ਪੇਸ਼ੀ। ਤੈਂ ਤਾਂ ਨੀ ਲਵਾਉਣੀ ਆ? ਫਾਸਟ ਨਹੀਂ, ਇਹ ਓਰੀਜਨਲ ਆ ਬਾਈ ਇਹਨਾਂ ਦੀ। ਹੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ Heera 855 ਤੇ। ਤਾਂ ਸਾਡੇ ਪੰਚ ਸਾਹਿਬ। ਕਿੱਦਾਂ ਪੰਚ?
ਠੀਕ ਹੈ ਜੀ।
ਤੇ ਇੱਧਰ ਬਈ ਇਹ ਗੰਨਾ ਰਹਿੰਦਾ ਤਾਂ ਬੰਨ੍ਹਣ ਨੂੰ, ਇਹ ਉਦਣ ਛੱਡ ਗਏ ਤੇ। ਤੇ ਕਹਿੰਦੇ ਜਾਂ ਛੋਟਾ ਥੋੜ੍ਹਾ ਜਿਹਾ, ਤੇ ਤਾਂ ਕਰਕੇ ਹੁਣ ਫਿਰ ਅੱਜ ਬੁਲਾਏ ਪਏ ਆ, ਅੱਜ ਬੰਨ੍ਹਣ ਲੱਗੇ। ਧੁੱਪ ਲੱਗੀ ਵੀ ਕੱਲ੍ਹ ਦੀ ਵੀ ਕੈੜੀ ਤੇ ਅੱਜ ਵੀ ਪੂਰੀ ਕੈੜੀ ਆ ਧੁੱਪ। ਤੇ ਹੁਣ ਚਾਹ ਲੈ ਕੇ ਆਏ ਤੇ ਚਾਹ ਪੀਣ ਲੱਗੇ ਆ। ਗੰਨਾ ਬਈ ਆਹ ਸਾਈਡ ਜ਼ਿਆਦਾ ਦਬ ਗਈ ਤੀ, ਮਾੜੀ ਰਹਿ ਗਈ। ਤੇ ਇੱਕ ਤਾਂ ਆਪਣੀ ਸੰਭਾਲ ਨਹੀਂ ਹੋਈ ਐਤਕੀ, ਆਪਾਂ ਨੂੰ ਜਾਣਾ ਪੈਂਦਾ ਤਾਂ ਫਿਰ ਉਹਦੇ ਕਰਕੇ ਗੰਨਾ ਥੋੜ੍ਹਾ ਜਿਹਾ ਉੱਦਾਂ ਵੀ ਮਟਾਈ ਮਟੂਈ ਚੰਗੀ ਆ ਗੰਨੇ ਦੀ ਕਹਿੰਦੇ ਵਿੱਚ ਵੀ, ਤੇ ਆ ਮੁਰਲੀ ਸਾਈਡ ਥੋੜ੍ਹਾ ਜਿਹਾ ਦਬਿਆ ਪਿਆ ਸਾਰਾ ਹੀ, ਪਰ ਐਨ ਗੰਨਾ ਵਧੀਆ ਪੂਰਾ ਤੇ ਕੱਦ ਕਾਠ ਵੀ ਚੰਗਾ ਕਰੀ ਜਾਂਦਾ। ਤੇ ਹੁਣ ਬਣਾ ਕੇ ਇਹਦੇ 'ਚ ਪਾਈਏ ਰੇਹ ਰੂ, ਤੇ ਜਦ ਤੱਕ ਕਸਰਾਂ ਹੋਈਆਂ ਨਹੀਂ ਪੂਰੀਆਂ, ਹੁਣ ਕਰਦੇ ਆ। ਤੇ ਇੱਧਰ ਜਿਹੜੀ ਆਪਣੀ ਉਹ ਖੱਤੀ ਤੀ, ਉਹ 'ਚ ਆਪਾਂ ਜੀਰੀ ਲਾਤੀ ਤੀ, ਜਿਕਣਾ ਤੁਸੀਂ ਪਹਿਲਾਂ ਵੀ ਬਲੌਗ 'ਚ ਦੇਖਿਆ, ਤੇ ਉੱਥੇ ਬੂਟੇ ਵੀ ਖਰਾਬ ਹੋ ਗਏ ਤੇ ਤਾਂ ਕਰਕੇ ਇਹਦੇ 'ਚ ਉਹ 'ਚ ਗਾਹਾਂ ਨੂੰ ਦੇਖਦੇ ਆ, ਸਫੈਦੇ ਦਾ ਦੇਖਦੇ ਆ ਬਈ, ਵੀ ਸਫੈਦਾ ਲਾ ਕੇ ਇਹਦੇ 'ਚ। ਇੱਕ ਹੁਣ ਕੱਖ ਵੀ ਬਹੁਤ ਹੋਇਆ ਪਿਆ ਆ, ਮੁਰਲੇ ਮੁਰੇ ਹੀ ਆ ਜ਼ਿਆਦਾ, ਕਿਉਂਕਿ ਇੱਥੇ ਤਾਂ ਪਾਣੀ ਪਈ ਗਿਆ, ਉਹਦੇ ਕਰਕੇ ਕੱਖ ਹੋ ਗਿਆ। ਪਪੂਲਰ ਵੀ ਵਧੀਆ ਚੱਲ ਗਿਆ ਆਪਣਾ ਹੁਣ। ਤੇ ਪਪੂਲਰਾਂ ਨੂੰ ਬਾਈ ਬਹੁਤ ਸੇਵਾ ਕਰਨੀ ਪਈ, ਜਿਵੇਂ ਤੁਸੀਂ ਦੇਖਿਆ ਆਪਾਂ ਨੂੰ ਖਾਲੀਆਂ ਬਣਾ ਬਣਾ ਕੇ ਪਾਣੀ ਪਾਇਆ ਇਹਦੇ ਵਿੱਚ। ਤੇ ਤਾਂ ਵੀ ਕਰਕੇ ਬਈ ਗੰਨਾ ਥੋੜ੍ਹਾ ਜਿਹਾ ਹੋ ਗਿਆ, ਕਿਉਂਕਿ ਵਿੱਚ ਪਾਣੀ ਪੈ ਜਾਂਦਾ ਤਾ, ਫਿਰ ਜੰਮਣ ਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀ। ਤੇ
ਇੱਧਰ ਰੋਜ਼ ਪਾਣੀ ਲੱਗਦਾ।
ਹੈਂ? ਰੋਜ਼ ਲਾ ਕੇ ਜਾਂਦੇ ਹੁੰਦੇ ਸੀ ਅਸੀਂ ਪਾਣੀ। ਬਾਕੀ ਹੁਣ ਇਹਦਾ ਵੀ ਐਂ ਕਰਾਂਗੇ ਆਪਾਂ, ਜਿਹੜੀਆਂ ਉਹ ਪਰਾਂ ਵਾਲੀਆਂ ਲਾਈਨਾਂ ਇੱਕ ਦੋ, ਉਹਨੂੰ ਪੱਟ ਕੇ ਇਹਦੇ ਵਿੱਚ ਬੂਟੇ ਪੂਰੇ ਕਰ ਦਾਂਗੇ ਗੰਨਾ ਵੱਢ ਹੋਏ ਤੇ। ਤੇ ਆਹ ਸਾਰਾ ਪਾਣੀ ਕਰਕੇ ਬਈ ਖਰਾਬ ਹੋਇਆ ਵਾ ਗੰਨਾ। ਬਚਾਓ ਹੋ ਗਿਆ ਬਾਈ, ਮੀਂਹ ਜਿਕਣਾ ਹਨੇਰੀ ਆਈ ਤੇ ਉਦਣ ਆਪਣਾ ਪਿੰਡ ਵਾਲਾ ਗੰਨਾ ਗਿਰਿਆ, ਮਨ ਤਾਂ ਐਂ ਤਾਂ ਇਹ ਵੀ ਗਿਰੂਗਾ, ਪਰ ਬਚਾਓ ਰਿਹਾ।
ਇਹ ਛੋਟੇ ਕਰਕੇ ਰਹਿ ਗਏ।
ਹਾਂ, ਥੋੜ੍ਹਾ ਛੋਟਾ, ਇੱਥੇ ਹਵਾ ਵੀ ਨਹੀਂ ਪੈਂਦੀ।
ਉਹ ਇੱਕ ਸਾਈਡ ਨੂੰ ਗਿਰ ਗਿਆ।
ਬੰਨ੍ਹਿਆ ਪਿਆ ਤਾਂ ਬੂਟਿਆਂ 'ਚ ਹਵਾ ਪੈ ਜਾਂਦੀ ਹੈ, ਇਹ ਬੂਟੇ ਛੋਟੇ ਆ, ਇੱਕ ਬੂਟੇ ਦੀ ਇਹਨਾਂ ਦੀ ਆੜ ਲੱਗ ਗਈ, ਤਾਂ ਕਰਕੇ। ਆਹ ਸਾਈਡ ਸਾਰਾ ਗੰਨਾ ਪਿੱਛੇ ਵੀ ਵਧੀਆ ਪੂਰਾ, ਮੂਹਰੇ ਮੂਹਰੇ ਸਾਰਾ ਦਬਿਆ ਪਿਆ।
ਇੱਧਰ ਤਾਂ ਗੰਨੇ ਨੂੰ ਵਧੀਆ ਕੱਦ ਕੁੱਦ ਕਰਿਆ ਪਿਆ ਨਾ।
ਚੱਲ ਪਿਆ ਗੰਨਾ।
ਨਾ ਦੇ ਸੂਰ ਲੰਘੇ ਵੇ ਰਾਤ ਦੇ। ਗੰਨਾ ਤਾਂ ਇੱਧਰ ਚੰਗਾ ਹੋਇਆ ਵਾ ਕੱਦ।
ਉਧਰ ਹੈ ਥੋੜਾ ਜਿਹਾ।
ਉਹੀ ਸਾਈਡ ਦਾ ਵੀ ਉੱਥੇ ਪਾਣੀ ਪਈ ਗਿਆ ਨਾ, ਪਾਣੀ ਕਰਕੇ ਹੋ ਗਿਆ। ਤੇ ਗਾਹਾਂ ਨੂੰ ਬਈ ਆਪਾਂ ਹੁਣ ਗੰਨੇ ਵੱਲ ਪੂਰਾ ਧਿਆਨ ਦੇਣਾ। ਜਿਹੜਾ ਉਹ ਮੋਟਰ 'ਤੇ ਬੀਜਣਾ, ਉੱਥੇ ਇੱਕ 'ਚ ਆਪਾਂ ਨੇ ਹੁਣ ਸਰੋਂ ਬੀਜ ਕੇ ਨਾ, ਗੰਨਾ ਬੀਜ ਕੇ ਸਰੋਂ ਬੀਜ ਦੇਣੀ, ਫਿਰ ਉਹਦੇ ਵਿੱਚ ਲਾਉਣੇ ਬੂਟੇ।
ਕਿੰਨੀ ਹੋਈ?
ਇੱਕ ਕਿੱਲਾ ਆਪਾਂ ਨੇ ਬਾਈ ਦੇਖਣਾ ਬੂਟਿਆਂ ਤੇ ਬਿਨਾਂ ਕਰਕੇ।
ਬੂਟੇ ਦੇ ਬਿਨਾਂ?
ਹਾਂ, ਬੂਟਿਆਂ ਦੇ ਬਿਨਾਂ ਉਹਦੇ ਮੂਢੇ 'ਚ ਲਾਵਾਂਗੇ ਫਿਰ ਗਾਹਾਂ ਨੂੰ।
ਗੰਨਾ?
ਗੰਨਾ। ਗੰਨਾ ਥੋੜਾ ਦੇਖਣਾ ਵਧਾਉਣਾ ਹੁਣ, ਤੇ ਨਾਲੇ ਕਰਾਂਗੇ ਸੰਭਾਲ ਇਹਦੀ ਹੁਣ ਬਈ ਚੰਗੀ ਤਰ੍ਹਾਂ। ਇਹਦੀ ਤਾਂ ਆਪਾਂ ਨੇ ਸੰਭਾਲ ਨਹੀਂ ਹੋਈ, ਆਪਾਂ ਕਹੀ ਜਾਈਏ ਵੀ ਗੰਨਾ ਬਹੁਤ ਤਕੜਾ ਆ, ਪਰ ਜਿੰਨੀ ਕੁ ਹੋਈ ਓਨਾ ਗੰਨਾ ਵਧੀਆ, 95 ਬੀਜ ਆ ਇਹ। ਤੇ ਮੈਨੂੰ ਜਾਣੇ ਕਾਰਨ ਇਹ ਸਿਆੜ ਵੀ ਮੈਂ ਕੱਢਦਾ ਕੱਢਦਾ ਮੈਨੂੰ ਜਾਣਾ ਪੈਂਦਾ, ਜਾਣਾ ਤਾਂ ਉਦਣ ਮੈਂ, ਫਿਰ ਬਾਕੀ ਪੰਚ ਇਹਨਾਂ ਨੇ ਸਿਆੜ ਕੱਢੇ ਆ ਬਈ ਇਹਦੇ। ਫਿਰ ਉਹਦੇ ਬਾਅਦ ਰੇਹ ਪਾਣੀ ਵੀ ਨਹੀਂ ਪਿਆ ਮੇਰੇ ਤੇ, ਫਿਰ ਡੈਡੀ ਨੇ ਇੱਕ ਦੋ ਰੇਹ ਪਵਾਏ ਆ ਇਹਦੇ ਵਿੱਚ, ਫਿਰ ਉਹਦੇ ਕਰਕੇ ਫਿਰ ਗਡਾਈ ਵੀ ਇੱਕੇ ਹੋਈ ਆ ਇਹਦੀ।
ਸਿਆੜ ਵਧੀਆ ਨਿਕਲ ਜਾਂਦੀ ਆ।
ਸਿਆੜ ਪੰਚ ਇਹਨਾਂ ਨੇ ਕੱਢੇ ਤੇ ਉਹਦੇ ਵੀ ਸਿਆੜ ਪੰਚ ਇਹਨਾਂ ਨੇ ਕੱਢੇ ਤੇ।
ਉਹ ਤੈਂ ਕੱਢੇ ਤੇ?
ਕਿਹੜੇ? ਹਾਂ, ਉਹ ਮੈਂ, ਉਹ ਬਾਅਦ ਚੋਂ ਆਇਆ ਤਾ ਨਾ ਮੈਂ ਅਗਲੇ ਦਿਨ, ਰਹਿ ਗਿਆ ਤਾਂ ਏਦਾਂ, ਇਹਦਾ ਵੀ ਰਹਿ ਗਿਆ ਤਾਂ ਫਿਰ ਉਹ ਅਗਲੇ ਦਿਨ ਮੈਂ ਕੱਢੇ ਹੋਰ।
ਖੰਭੇ ਕਰਕੇ ਦਿੱਕਤ ਛੋਟਾ ਜਿਹਾ।
ਤੇ ਚਲੋ ਬਾਕੀ ਬਈ ਗੰਨਾ ਹੁਣ ਹੈਗਾ ਠੀਕ ਆ।
ਬਾਕੀ ਗਾਹਾਂ ਨੂੰ ਪੂਰੀ ਦੇਖਭਾਲ।
ਗਾਹਾਂ ਨੂੰ ਕੱਢ, ਗਾਹਾਂ ਨੂੰ ਕਰਾਂਗੇ ਪੂਰੀ ਰੀਝਾਂ ਨਾਲ।
ਹੁਣ ਵੀ ਕਿੱਥੇ, ਹੁਣ ਵੀ
ਆਹ ਦੇਖ ਲੈ, ਉਦਣ ਜੀਰੀ ਕਿਆ ਲੱਗਦੀ ਤੀ ਵੀ ਹੈ ਨਹੀਂ, ਉਹ ਜਿਹੜੀ ਆਪਣੇ ਵਾਲੀ ਕੁਛ ਨਹੀਂ ਤੀ ਦਿਖਦੀ ਜਿੱਦਣ ਆਪਾਂ ਰੇਹ ਪਾਉਣ ਆਏ ਪੰਚ।
ਕਿਹੜਾ ਕੱਦੂ ਕਰਿਆ ਇਹਦੇ ਵਿੱਚ? ਸੁੱਕਾ ਕੱਦੂ ਕਰਿਆ।
ਇਹਨੇ ਪੰਚ ਡੈਡੀ ਨੇ ਕਰਕੇ ਗਏ ਤੇ।
ਪਹਿਲਾਂ ਜੀ ਬੂਟੇ 'ਚ ਤਵੀਆਂ ਚੱਲਣ ਦੇ।
ਹੈਂ?
ਦੋ ਤਿੰਨ ਚਾਰ ਗਲੀ ਬਾਅਦ ਆ ਚੱਲਣ ਦੇ, ਦੂਕਾ ਪੈਂਦਾ ਪਰ ਰੇਸ਼ਾ ਚੱਲਣ ਦੇ।
ਨਾ ਸਪਰੇਅ ਕਰਕੇ ਜਾਈਏ ਯਾਰ, ਆਹ ਪਈ
ਯਾਰ ਮੈਂ ਉਧਰ ਦਾ ਤਾਇਆ ਮੈਂ ਦਾ ਯਾਰ, ਉਹ ਤਾਂ ਮੈਂ ਪੈਂਦਾ ਚੱਲਣ ਦੇ, ਵਾਹ ਪਈਏ ਕਰਕੇ।
ਸਾਰਿਆਂ ਨੇ ਹੱਥ ਖੋਲ੍ਹਿਆ ਤੁਸੀਂ।
ਹੁਣ ਆਹ ਦੇਖੀ ਨਹੀਂ ਪੂਰਾ ਵਧੀਆ।
ਤੇ ਹੁਣ ਇਹਦੇ ਪਰ ਸਪਰੇਅ ਕਰਕੇ ਜਾਈਏ ਆ ਸਾਈਡਾਂ ਸੁੱਡਾਂ।
ਉਹਦਾ ਰੂਟਾਵੀਟਰ ਫੇਰ ਕੇ ਪਾਣੀ ਛੱਡਤਾ
ਹਾਂ, ਛੱਡਤਾ। ਠੀਕ ਆ।
ਵਧੀਆ ਵੀ ਹੋਈ ਇਹ।
ਤੂੰ ਪਰਨਾ ਉੱਚਾ ਕਾਹਤੇ ਉਹ ਕਰਨ ਲੱਗ ਗਿਆ, ਵਾਲ ਨਿਕਲਣ ਲੱਗ ਗਏ ਤੇਰੇ।
ਅੱਜ ਮੈਂ ਸਾਜਰੇ
ਆਹ ਲੜ ਆ ਜਿਹੜਾ ਲਾਸਟ ਵਾਲਾ, ਇਹਨੂੰ ਹੋਰ ਟੇਢਾ ਲਾ ਦੇ ਕਰ।
ਇਹਨੂੰ?
ਹਾਂ, ਇਹਨੂੰ ਇੱਧਰ ਨੂੰ ਕਰ ਦੇ ਕਰ ਹੋਰ। ਹਾਂ, ਇੱਥੇ ਚਾਹੀਦਾ ਲੜ ਇਹ। ਖੋਲ ਕੇ ਲਾ ਲਾ।
ਠੀਕ ਹੈ।
ਖੋਲ, ਤੈਨੂੰ ਦੱਸਦਾ ਮੈਂ। ਵਾਲ ਨਿਕਲਦੇ ਤੇਰੇ। ਐਂ ਚੌੜਾ ਕਰ, ਹਾਂ, ਇੱਧਰ ਨੂੰ ਟੇਢਾ ਕਰ, ਇੱਧਰ ਨੂੰ ਟੇਢਾ ਕਰ ਹੋਰ। ਹਾਂ, ਬਸ, ਬਸ, ਬਸ। ਨਾਲੇ ਦੂਆ ਲੜ ਲੱਗਦਾ ਐ ਟੇਢਾ ਜਿਹਾ।
ਇਹਦੇ ਨਾਲ।
ਅੱਜ ਮੈਂ ਛੇਤੀ ਛੇਤੀ ਬੰਨ੍ਹ ਗਿਆ, ਦੁੱਧ ਇਕੱਠਾ ਨਹੀਂ, ਸੇਵਾ ਨਹੀਂ ਕਰਾਂਦੇ ਤੇ।
ਭਾਈ ਇਹ ਸੇਵਾ ਕਰਦੇ ਸਵੇਰੇ ਸਾਜਰੇ ਦੁੱਧ ਦੀ। ਕਿੱਥੇ ਲੈ ਜਾਂਦੇ ਆ?
ਕੀਰਤਪੁਰ ਸਾਹਿਬ ਬਾਬਾ ਸ਼੍ਰੀ ਚੰਦ ਦੇ, 1 ਤਰੀਕ ਨੂੰ ਕਹਿੰਦੇ।
ਅੱਛਾ।
ਉਹ ਲੜੀ ਰੱਖੀ ਹੋਈ ਆ ਬਾਬਾ ਕਹਿੰਦਾ।
ਅੱਛਾ, ਉੱਥੇ ਦੁੱਧ।
ਬਾਬਾ ਕਹਿੰਦਾ ਫਿਰ ਦੁੱਧ ਇਕੱਠਾ ਕਰਦੇ ਉਹ ਕਹਿੰਦਾ।
ਇਹ ਸਵੇਰੇ ਦੁੱਧ ਇਕੱਠਾ ਕਰਦੇ ਉਹਨੇ।
ਸੇਵਾ ਕਰਾਉਂਦੇ ਹੁੰਦੇ ਅਸੀਂ।
ਤੇ ਚੱਲੀਏ ਫਿਰ, ਨਾਲੇ ਉਹਨੇ ਪੈਰਾਂ ਵਾਲੇ ਨੇ ਵੀ ਆਉਣਾ ਬਾਈ ਅੱਜ। ਅੱਜ ਜਾਣਾ ਤਾਂ ਅਸੀਂ ਮੇਲੇ ਨੂੰ। ਮੇਲਾ ਹੋ ਗਿਆ ਵੀ ਮਤਲਬ ਅੱਜ ਤਾਂ ਸਾਡਾ ਕੈਂਸਲ, ਕੱਲ੍ਹ ਨੂੰ ਜਾਵਾਂਗੇ, ਕੱਲ੍ਹ ਨੂੰ ਫਿਰ ਸ਼ਾਮ ਨੂੰ ਹੀ ਮੁੜਾਂਗੇ। ਬਈ ਭੁੱਚੋ ਮੰਡੀ ਪਹੁੰਚਣਾ, ਜੇ ਮੇਰਾ ਵੀਰ ਭਾਈ ਉੱਧਰ ਦਾ ਹੋਇਆ ਨਾ, ਆ ਜਾਓ ਜ਼ਰੂਰ ਆਪਾਂ, ਕਿਉਂਕਿ ਬਥੇਰੇ ਆਪਾਂ ਨੂੰ ਉੱਧਰ ਦੇ ਵੀ ਬਾਈ ਫੋਨ ਕਰਦੇ ਹੁੰਦੇ, ਹੁਣ ਨੰਬਰ ਸੇਵ ਨਹੀਂ ਹੈਗੇ, ਤੇ ਕਹਿੰਦੇ ਹੁੰਦੇ ਤੇ ਬਾਈ ਮਿਲ ਕੇ ਜਾਇਓ, ਤੇ ਆਉਂਗੇ ਬਾਈ ਹੱਛ ਵੀਰ ਨਹੀਂ, ਅਸੀਂ ਸਾਰੇ ਜਣਿਆਂ ਨੇ ਆਉਣਾ। ਬਾਕੀ ਕੱਲ੍ਹ ਪਰ ਦੇਖਦੇ ਕੌਣ ਕੌਣ ਤਿਆਰ ਹੁੰਦਾ ਜਾਣ ਨੂੰ। ਤੈਂ ਤਾਂ ਨਹੀਂ ਜਾਣਾ?
ਕੱਲ੍ਹ ਪਰ ਸਾਰਿਆਂ ਨੇ ਹੋ ਜਾਣਾ।
ਤੈਂ?
ਕੱਲ੍ਹ ਪਰ ਸਾਰਿਆਂ ਨੇ ਹੋ ਜਾਣਾ।
ਤੈਂ ਜਾਣਾ?
ਮੈਂ ਚੱਲੂਗਾ ਪੜਨਾ।
ਹਜੇ ਕਸਰ ਆ ਨਾ ਛਿੱਤਰਾਂ ਦੀ ਤੈਨੂੰ। ਹੈਂ?
ਕੱਲ੍ਹ ਤਾਂ ਜਾਊਂਗਾ ਮੈਂ ਖਾਲੀ ਪੇਟ।
ਤੂੰ ਸਾਈਕਲ ਪਰ ਆ ਜੀਂ।
ਮੈਂ ਆਪਣੇ ਘੋੜੇ 'ਤੇ ਦੇਖੀ ਖੜੱਪ ਖੜੱਪ ਕਰਾਣੀ ਤੇ ਜਾ।
ਅੱਜ ਬਾਈ ਅਸੀਂ ਲਵਾਉਣੀਆਂ ਹੀਰੇ ਦੇ ਮੁਰਲੇ ਪੈਰਾਂ ਨੂੰ ਖੁਰੀਆਂ, ਐਤਕੀ ਲਵਾ ਕੇ ਦੇਖਣੀਆਂ।
ਖੜੱਪ ਕਰਾਣੀ ਹੈ ਸਾਰੇ ਪਿੰਡ।
ਹਾਂ, ਖੜਕਾ ਜਿਹਾ ਕਰਾ ਕੇ ਦੇਖੇ, ਖੜਕਾ ਦੜਕਾ, ਕਿਉਂਕਿ ਸਾਹਿਬਾ ਦੇ ਲਵਾਉਣੇ ਆਪਾਂ ਬਾਈ, ਉਹਨੂੰ ਤੋਰਦੇ ਨਹੀਂ ਹੈਗੇ ਤਾਂ ਕਰਕੇ।
ਹਾਂ, ਕੀ ਸਾਹਿਬਾ ਦੇ ਬਈ ਉਹ ਰਹਿਣੇ ਹੀ ਨਹੀਂ।
ਹਾਂ, ਵੀ ਇੱਕ ਹੁਣ ਐਤਕੀ ਐਤਕੀ ਤਾਂ ਲਵਾਉਣੀਆਂ ਵੀ ਨਹੀਂ, ਜੇ ਹੁਣ ਉਹਨੇ ਸੂ ਪੈਣਾ ਨਾ, ਫਿਰ ਬਛੇਰੇ ਬਛੂਰੇ ਤੇ ਵੱਜਦੀ ਆ, ਤਾਂ ਕਰਕੇ।
ਘਰਾਂ ਉਹ ਕੱਚੇ ਮੈਂ। ਐ ਮੱਖੀ ਤੇ ਲੱਤ ਮਾਰ ਦਿੰਦੀ ਇੱਕ ਵਾਰ, ਉਹ ਚੱਕਦੀ ਵੀ ਹੁਣ।
ਉਹੀ ਆ ਨਾ, ਫਿਰ ਬਛੇਰੇ ਦੇ ਜਿੱਕਣਾ ਹੁਣ ਬੈਠਾ ਬੂਠਾ ਕੋਲ, ਕਈ ਵਾਰ ਲੱਤ ਲੁੱਤ ਲੱਗ ਜੇ, ਪੈਰ ਰੱਖਿਆ ਪਿਆ ਹੋਵੇ, ਫਿਰ ਉਹ ਖਰਾਬ ਹੋ ਜਾਂਦਾ ਕੰਮ। ਤਾਂ ਕਰਕੇ ਬਈ ਸਾਹਿਬਾ ਤੇ ਨਹੀਂ ਲਵਾਉਣੀਆਂ, ਆਪਾਂ ਲਵਾਵਾਂਗੇ ਹੀਰੇ ਤੇ। ਤੇ
ਬਣਾ ਤੇ ਬਈ ਪੈਰ ਸਾਹਿਬਾ ਦੇ।
ਹਾਂਜੀ ਬਾਈ, ਆ ਗਿਆ ਤਾਂ ਬਾਈ ਆਪਣਾ, ਤੇ ਪੈਰ ਪੂਰ ਬਣਾਤੇ ਹੁਣ ਸਾਹਿਬਾ ਦੇ ਤਾਂ। ਸਾਹਿਬਾ ਦੇ ਖੁਰੀਆਂ ਨਹੀਂ ਲਵਾਈਆਂ ਹੈਗੀਆਂ, ਕਿਉਂਕਿ ਬਈ ਆ ਦੇਖੋ ਪੈਰ ਇੱਧਰ ਨੂੰ ਦਿਖਾ ਦਾਂ ਮਾੜਾ ਜਿਹਾ, ਇੱਧਰ ਨੂੰ ਆ ਜਾ। ਚੱਕੀ ਪੁੱਤ, ਆ ਦੇਖ, ਹੁਣ ਪੈਰਾਂ ਦੀ ਐ ਸ਼ੇਪ ਬਣਨ ਲੱਗ ਗਈ। ਪਹਿਲਾਂ ਆਹ ਸਾਰਾ ਇੱਕ ਬਰਾਬਰ ਦਾ, ਹੁਣ ਆਹ ਚੀਜ਼ ਦਬਣ ਲੱਗ ਗਈ, ਆਹ ਉੱਚਾ ਹੋ ਗਿਆ। ਖੁਰੀਆਂ ਲਵਾਏ ਤੇ ਐਨ ਸੈੱਟ ਆ ਗਿਆ ਹੁਣ ਪੈਰ। ਹੁਣ ਐਤਕੀ ਨਹੀਂ ਲਵਾਉਣੀਆਂ ਖੁਰੀਆਂ, ਕਿਉਂਕਿ ਸੂਣੇ ਕਰਕੇ ਵੀ ਬਾਈ ਚੱਕਰ ਪੈ ਜਾਣਾ, ਫਿਰ ਕਈ ਵਾਰ ਬਛੇਰੇ ਬਛੂਰੇ ਦੇ ਵੱਜ ਜਾਂਦੀ ਆ।
ਹੁਣ ਖੁਰੀ ਗੋਲ ਹੋ ਗਈ ਤੀ।
ਇਹ ਸਾਡਾ ਭਲਵਾਨ ਬਾਈ ਆਇਆ ਵਾ ਬਾਈ, ਤੇ ਬੜਾ ਸੋਹਣਾ ਕੰਮ ਕਰਦਾ, ਪਰ ਹੁਣ ਥੋੜ੍ਹਾ ਜਿਹਾ ਅਲਝਿਆ ਹੋਇਆ ਦਾ ਕੰਮ ਹੈਗਾ ਤਾਂ ਬਾਈ ਕੋਲ। ਤੇ ਫਿਰ ਇੱਧਰ ਗਿਆ ਵਾ, ਕਿਹੜੀ ਜਗ੍ਹਾ ਗਿਆ ਵਾ ਤਾਂ ਹੁਣ?
ਮੈਂ ਹਰਿਆਣੇ 'ਚ।
ਹਰਿਆਣੇ 'ਚ ਗਿਆ ਵਾ ਤਾਂ ਬਾਈ ਮੱਥਾ ਟੇਕਣ, ਤੇ ਤਾਂ ਕਰਕੇ ਫਿਰ ਇੱਕ ਦੋ ਦਿਨ ਜਿੱਦਣ ਮੈਂ ਹੁੰਦਾ ਨਹੀਂ ਤਾਂ ਘਰ, ਉੱਦਣ ਬਾਈ ਵਿਹਲਾ ਹੁੰਦਾ ਤਾਂ, ਫਿਰ ਮੀਂਹ ਦਾ ਚੱਕਰ ਪੈਂਦਾ ਤਾ।
ਉਦੋਂ ਮੈਂ ਵੀ ਨਹੀਂ
ਅੱਜ ਤਿਆਰੀ ਆ?
ਹਾਂ, ਤਿਆਰੀ।
ਹੈਂ? ਮੌਸਮ ਖਰਾਬ ਹੋਇਆ ਪਿਆ ਬਾਈ। ਤੇ ਬਾਕੀ ਹੁਣ ਸਾਹਿਬਾ ਦੇ ਬਣ ਗਏ ਪੈਰ ਬਾਈ, ਹੀਰੇ ਦੇ ਬਣਾਉਣੇ ਆ, ਨਾਲੇ ਉਹਦੇ ਲਵਾਉਣੇ ਖੁਰੀਆਂ, ਲਾ ਦੇ ਅੱਜ ਫਿਰ।
ਖੜੱਪ ਖੜੱਪ
ਪਹਿਲੀ ਵਾਰੀ ਲਵਾਉਣੀਆਂ ਖੁਰੀਆਂ ਉਹਦੇ।
ਵੀ ਖੜੱਪ ਖੜੱਪ ਕਰਾ ਦੀ।
ਯਾਰ, ਖੜੱਪ ਖੜੱਪ ਜੀ ਕਰਾ ਕੇ ਦੇਖ ਲਈਏ ਮੈਂ ਕਿਹਾ।
ਉਹ ਵੀ ਹੁੰਦੀ ਓ ਆ।
ਹੈਂ?
ਉਹ ਵੀ ਉਹ ਵੀ ਜਿਹੜਾ ਸਾਡਾ ਹੱਲਾ ਗੁੱਲਾ ਕਰਾਂਦਾ ਪਿੰਡ 'ਚ।
ਉੱਕਣਾ ਨਹੀਂ। ਹੁਣ ਲਵਾ ਤਾਂ ਲੈਂਦੇ ਤੇ ਇਹਨੂੰ ਬਾਹਰ ਨਹੀਂ ਕੱਢਦੇ ਹੈਗੇ।
ਹਾਂ, ਸਹੀ ਗੱਲ ਹੈ ਬਾਈ।
ਫਿਰ ਸੂਣੇ ਵਾਲੀ ਕਰਕੇ ਵੀ, ਪੈਰਾਂ ਕਰਕੇ ਵੀ ਤੋਰਨੇ ਨੂੰ ਨਾ ਤਕਲੀਫ ਮੰਨਦੀ ਥੋੜ੍ਹੀ ਜਿਹੀ। ਤੇ ਮੈਂ ਤਾਂ ਤੋਰਦਾ ਹੀ ਨਹੀਂ ਬਹੁਤੀ ਇਹਨੂੰ।
ਇਹਨੇ ਤਾਂ ਅੰਦਰ ਘੁੰਮਣਾ ਹੀ ਹੈ ਬਾਈ, ਇਹਨੂੰ ਤਾਂ ਅਸੀਂ ਬਾਹਰ ਨਹੀਂ ਕੱਢਦੇ।
ਹੁਣ ਪੈਰ ਪੂਰ ਬਣ ਗਏ, ਹੁਣ ਆਏ, ਹੁਣ ਤਕਲੀਫ ਘੱਟ ਜੂਗੀ।
ਵਧੀਆ ਬਾਈ, ਗੱਡੀ ਲੈ ਆਏ, ਗੱਡੀ ਜੀ ਆਉਂਗਾ ਨੀਚੇ ਗਏ।
ਆ ਗਈ ਵਾਰੀ ਹੀਰੇ ਦੀ, ਹੈਂ।
ਹੀਰੇ ਦੀ ਵਾਰੀ ਬਾਈ।
ਕੱਲ੍ਹ ਲੈ ਕੇ ਗਿਆ ਤਾਂ ਇਹਨੂੰ ਤੋਰ ਕੇ ਬਾਈ, ਤੇ ਕੱਲ੍ਹ ਲੱਗ ਗਿਆ ਇਹਦੇ ਪੈਰ 'ਚ ਰੋੜੀ, ਤੇ ਆਉਂਦਾ ਹੋਇਆ ਉੱਤਰ ਕੇ ਹੀ ਆਇਆ ਫਿਰ ਮੈਂ, ਲੰਗ ਮਾਰਨ ਲੱਗ ਗਿਆ ਤਾਂ। ਪੈਰ ਵੀ ਪੂਰੇ ਭਰੇ ਪਏ ਤੇ ਹੁਣ। ਥੱਲੇ ਨੂੰ ਫੜ ਕੇ ਰੱਖ, ਥੱਲੇ ਨੂੰ ਫੜ ਲਾਂਗੇ। ਫੁੱਲ ਭਰੇ ਪਏ ਆ ਨਾ ਹੁਣ ਤਾਂ। ਟਾਈਮ ਵੀ ਖਾਸਾ ਹੋ ਗਿਆ। ਉਹ ਖੇਡ ਨੂੰ ਬਣਾਏ ਤੇ ਆਪਾਂ ਨੇ।
ਹਾਂ।
ਖੇਡ ਤੇ ਬਾਅਦ ਹੁਣ ਟਾਈਮ ਲੱਗਿਆ ਬਈ ਜੱਦਾ।
ਇਹ ਹੀਰਾ ਬਈ, ਇਹ ਪਹਿਲੀ ਵਾਰ
ਉਹ ਬਈ 17 ਤਰੀਕ ਵਾਲੀ ਖੇਡ ਕੈਂਸਲ ਹੋ ਗਈ ਸੀ।
ਹਾਂ ਵੀਰੇ, ਉਹ ਕੈਂਸਲ ਹੋ ਗਈ।
ਉਹਨੂੰ ਅਸੀਂ ਤਾਂ ਆਉਣਾ ਦਾ। ਇੱਕ ਜਿਹੜੀ ਬਿਮਾਰੀ ਦੀ ਆ ਰੌਲਾ ਪੈਂਦਾ ਹੈਗੀ ਆ ਬਈ?
ਵੀਰੇ, ਆਪਣੇ ਕੋਲ ਤਾਂ ਕੋਈ ਕੇਸ ਐਵੇਂ ਦੇਖਿਆ ਨਹੀਂ।
ਇਹ ਸੁਣਿਆ ਹੀ ਆ ਬਸ ਆ ਖਬਰਾਂ ਹੀ ਆ ਚ। ਇੱਕ ਇੱਥੇ ਦਾ ਆਪਣੇ ਭੋਜੇ ਮਾਜਰੇ ਘੋੜਾ, ਬਹੁਤ ਉੱਚਾ ਕੱਦ ਤਾ ਉਹਦਾ, ਮੈਂ ਕਹਿੰਦਾ 70-70 ਦੇ ਨੇੜੇ ਤਾ।
ਰਾਜਾ ਦਾ ਰਾਜਾ।
ਉਹਦੇ ਮਛਰੇ ਦਾ ਅਟੈਕ ਆ ਲਿਆ ਉਹਨੂੰ, ਉਹ ਪੂਰਾ ਹੋ ਲਿਆ। ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਨੂੰ ਐਂ ਤਾਂ ਕਿਤੇ ਬੰਨ੍ਹ ਪਿਆ ਵਾ, ਬੰਨ੍ਹ ਵਾਂਗੂ ਹੁੰਦੀ ਆ ਨਾ ਲੱਛਣ ਇਹਦੇ।
ਨਾ ਪਤਾ।
ਮੈਨੂੰ ਸਭ ਪਤਾ।
ਤੈਨੂੰ ਕਿਆ ਕਿਹਾ ਤਾ ਮੈਂ, ਹੌਲੀ ਹੌਲੀ ਹਿਲਾਈ ਜਾਇਆ ਕਰ, ਖੜਕਾ ਜਿਹਾ ਹੁੰਦਾ ਨਾ, ਫਿਰ ਇਹ ਟਿਕਿਆ ਰਹਿੰਦਾ। ਹਾਂ। ਮੈਂ ਕਿਹਾ ਆਹ ਛੱਡ ਦੇ ਬਸ, ਹੁਣ ਦੇਖੀ ਇਹਨੇ ਖੜਾ ਰਹਿਣਾ। ਇੱਥੇ ਨਾਸਾਂ 'ਤੇ ਲਾ ਦੇਵੇ ਚੀਪੀ, ਇਹਨੇ ਹਿੱਲੀ ਐਂ ਕਰੀ ਜਾਣਾ ਬਸ।
ਆ ਖਾਣੇ ਨੂੰ ਕਰੀ ਜਾਣਾ।
ਸੌਖਾ ਤਰੀਕਾ ਇਹਦਾ। ਫੜ ਕੇ ਰੱਖੀ ਇੱਥੇ ਬਸ। ਮੈਂ ਖੁਰੀ ਤਿਆਰ ਹੁੰਦੀ ਦਿਖਾ ਦਈਏ ਹੀਰੇ ਦੀ।
ਬਈ ਇਹ ਤਾਂ ਉਹਨੂੰ ਕਾ ਖੜਾ ਰਹਿ। ਇਹ ਵੀ ਮੀਂਹ ਤੇ ਡਰਦਾ, ਮੀਂਹ ਆ ਗਿਆ।
ਹਾਂ?
ਮੀਂਹ ਤੇ ਉਹ ਕਰਦਾ। ਕਿੰਨਾ ਕਿੰਨਾ ਪਾਣੀ ਪੈ ਗਿਆ।
ਲੋ ਬਾਈ, ਦੋਨਾਂ ਦੇ ਲੱਗ ਗਈਆਂ ਖੁਰੀਆਂ ਮੁਰਲੇ ਪੈਰਾਂ 'ਚ, ਤੇ ਬਸ ਆਹ ਰਹਿ ਗਈ ਸੈਟਿੰਗ ਕਰਨੀ। ਤੇ ਪੈਰ ਪੂਰ ਬਣਾਉਣ ਨੂੰ ਨਹੀਂ ਇੰਨਾ ਤੰਗ ਕਰਦਾ, ਖੁਰੀਆਂ ਪਹਿਲੀ ਵਾਰੀ ਲਾਈਆਂ ਖੜਕੇ ਤੇ ਫਿਰ ਥੋੜਾ ਜਿਹਾ ਪਛਾਣ ਦਾ ਏ। ਆ ਲੈ ਫੜ ਪੰਚ, ਆ ਸਾਂਭ। ਕਿੱਥੇ ਸੀਗੀਆਂ ਉਹ?
ਮੈਂ ਰੱਖ ਲਈਆਂ।
ਘੋੜੀ ਨਾ ਖੜਾ ਦੀ ਉਹਨੂੰ। ਇਹਨੇ ਹੋਰ ਕੰਮ ਵਧਾ ਦੇਣਾ। ਹਾਂ, ਛੋਟੇ ਪੰਚ, ਕਿਆ ਹਾਲ ਹੈ ਤੇਰਾ? ਆ ਜਾ, ਬਿਠਾਵਾਂ ਤੈਨੂੰ ਘੋੜੀ ਤੇ।
ਜਾ ਜਾ ਆ।
ਇਹ ਡਰਦਾ ਏ। ਘਰ ਤੇ ਨਾ ਇਹ ਥਾਪੀਆਂ ਮਾਰ ਕੇ ਆਉਂਦਾ ਹੈ ਪਹਿਲਵਾਨ।
ਹਾਂ।
ਉਰੇ ਆ ਕੇ, ਨਾ ਨਾ, ਮੈਂ ਨਹੀਂ ਬਹਿਣਾ ਕਹਿੰਦਾ। ਘਰ ਤੇ ਲੈ ਚੱਲ, ਜਿਹੜੀ ਘੋੜੀ ਵਾਲੇ ਮੈਨੂੰ ਬਿਠਾ ਦੇਣਾ।
ਆਹ।
ਹਾਂ।
ਅੱਛਾ।
ਅੱਜ ਅੱਗ ਕੱਢਣੀ ਆ ਧਰਤੀ ਦੀ। ਲੋਹਾ ਲਵਾਤਾ ਮੈਂ। ਸ਼ੂ ਪਵਾਤੇ ਗੁੱਚੀ ਦੇ। ਨਿਊ ਸ਼ੂ।
ਸ਼ੂ।
ਸਾਨੂੰ ਤਾਂ ਨਹੀਂ ਪਤਾ ਪੰਚ ਕਿਆ ਕਹਿੰਦੇ ਆ?
ਹੈ ਸ਼ੂਜ਼।
ਸ਼ੂ। ਓਏ, ਹਟ ਜਾ।
ਨਾ ਪੁੱਤ ਨਾ।
ਖੜ ਜਾ ਬਾਈ।
ਭਾਈ ਇਹੀ ਧੱਕਾ ਜਿਹਾ ਕਰੀ ਜਾਂਦੇ ਆ, ਸਾਤੇ ਕਿੱਥੇ ਹੁੰਦਾ, ਸਾਡੇ ਵਰਗੇ ਦੇ ਇੱਕ ਲੱਤ ਹੀ ਹਿਲਾਉਂਦਾ, ਮੁੜ ਕੇ ਕਹੇ ਕੱਲ੍ਹ ਨੂੰ ਕਰੂੰਗੇ ਯਾਰ ਪੈਰ ਸਾਫ਼। ਸਹੀ ਗੱਲ ਆ। ਲੱਗਦੇ ਅਸੀਂ ਪੂਰੇ ਮੂਡ 'ਚ ਹੁੰਦੇ, ਅੱਜ ਕੁਛ ਮਰਜ਼ੀ ਕਰੀ ਜਾਵੇ।
ਹਾਂ।
ਇਹ ਤਾਂ ਚੱਲ ਮੇਰੇ ਤੇ ਕਰਾ ਲੈਂਦਾ ਏ, ਘੋੜੀ ਕਈ ਵਾਰ ਕਣਕਾਉਂਦੀ ਆ। ਇਹ ਨਹੀਂ
ਘੋੜੀ ਇਹ ਤੋਂ ਵੱਧ ਸੌ ਲੱਗਦੀ ਦੇਖਣ ਨੂੰ।
ਉਰੇ ਤੇਰੇ ਕੋਲ ਕਰਾ ਲਿਆ ਉਹਨੇ।
ਹਾਂ।
ਤੂੰ ਅੱਜ ਹੁਣ ਲਾ ਲਈ ਹੱਥ, ਦੇਖੀ ਜੇ ਲਵਾ ਕੇ ਖਾਤੇ। ਪਤਾ ਨਹੀਂ ਕੰਡਿਆਲਾ ਪਾਏ ਤੇ ਬਾਹਰ ਤੇਰੇ ਕੋਲ ਉੱਧਰ ਜਾਏ ਤੇ ਹੋਊਗੀ।
ਕੰਡਿਆਲਾ ਅੱਜ ਖਾਸੇ ਦਿਨਾਂ ਬਾਅਦ ਪਿਆ ਰੇ। ਕਿਆ ਪਤਾ।
ਭਾਈ ਕੰਡਿਆਲਾ ਪਾਇਆ ਹੀ ਨਹੀਂ ਬਾਈ।
ਹਾਂ, ਮਹੀਨੇ ਦੋ ਹੋ ਗਏ ਲੱਗਦਾ ਇਹਨੂੰ।
ਨਾ ਦੋ ਡੇਢ ਦੋ ਮਹੀਨੇ ਹੀ ਹੋ ਗਏ।
ਬਸ ਇੱਕਣੀਆਂ ਨੱਕ ਬੰਦ ਰੱਖਣਾ, ਬਾਹਰ ਕੱਢ ਦੇਣੀ, ਉੱਕਣੇ ਲਿਆਉਣੀ ਅੰਦਰ।
ਲੈ ਲੈ ਘੁਮਾ ਦੇ ਪੂੰਛ ਮਾਰ।
ਹਾਂ।
ਬਾਹਰ ਨਹੀਂ ਨਿਕਲੀ ਹੋਈ ਆ।
ਹਾਂ, ਅਸਲੀ ਆ, ਦੇਖ ਲੈ ਕੋਈ ਕਮੀ ਪੇਸ਼ੀ।
ਅਸਲੀ ਆ। ਨਾ ਨਾ।
ਤੈਂ ਤਾਂ ਹੀ ਲਵਾਉਣੀ ਆ।
ਨਾਈਕੀ ਦੀ ਫਾਸਟ
ਫਾਸਟ ਨਹੀਂ, ਇਹ ਓਰੀਜਨਲ ਆ ਬਾਈ ਇਹਨਾਂ ਦੀ।
ਇਹ ਓਰੀਜਨਲ ਹੋ ਗਈ।
ਹਾਂ, ਓਰੀਜਨਲ ਕਾਪੀ ਆ ਇਹ। ਨਾ ਕਾਪੀ ਨਹੀਂ, ਇਹ ਓਰੀਜਨਲ ਹੈ। ਉਹ ਰਹਿ ਗਏ ਪੈਰ, ਪਿਛਲੇ ਪੈਰ।
ਕਾਪੀਆਂ ਕਹੀ ਜਾਂਦੇ ਆ।
ਤੇ ਜ਼ਿੰਦਗੀ ਬਣ ਜਾਂਦੀ ਹੈ ਪੈਰਾਂ ਦੀ ਤਾਂ ਬਈ।
ਬਈ ਸ਼ੂਜ਼ ਵੱਜਦੇ ਆ।
ਆ ਤੋੜ ਕੇ ਦਿਖਾ ਦਈਏ ਮਾੜਾ ਜਿਹਾ ਯਾਰ। ਪੰਚ ਲਿਆਈ, ਉੱਧਰ ਲੈ ਜਾ ਇਹਨੂੰ।
ਇਹਦੇ ਹੁਣ ਪਰਾਂ ਕਰ ਲਾ, ਹੁਣ ਇਹਦੇ ਕੋਲ ਦੂਈਆਂ ਖੁਰੀ ਨਹੀਂ ਮਿਲਦੀ।
ਬਾਹਰ ਕੱਢ ਲਾ। ਚੱਲ ਓਏ। ਉੱਧਰ। ਹਾਂ, ਲੱਗ ਗਿਆ ਖੜੱਪ ਖੜੱਪ ਕਰਾਉਣ ਓਏ।
ਚੱਲ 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 ਸੇਵਕਾ, ਇੱਕ ਅੱਧਾ ਗੇੜਾ ਹੋਰ ਦਵਾਵਾਂ ਤੇਰਾ।
ਗੇੜਾ ਦੂਏ ਤਰ੍ਹਾਂ ਦਵਾ ਕੇ ਲਿਆ ਮਾੜਾ ਤੇਜ਼। ਉੱਧਰ ਤੇ ਲੈ ਕੇ ਆਈ ਉਹਨੂੰ। ਚੱਲ ਓਏ, ਚੱਲ ਉੱਧਰ।
ਫੜ ਜਾ।
ਆ ਰੱਖੀ ਯਾਰ ਤੂੰ।
ਉੱਪਰ ਬਹਿ ਕੇ ਹੀ ਦਿੰਨਾ ਗੇੜਾ, ਖੜ ਜਾ ਫਿਰ, ਐ ਨਹੀਂ ਸੂਤ ਆਉਣਾ ਪੰਜ ਤੇਰੇ ਕੋਲ ਇਹਨੇ।
ਨਹੀਂ ਯਾਰ, ਉਹ ਕਰ
ਚੱਲ ਆ ਜਾ ਤੂੰ, ਪਹਿਲਾਂ ਪਿਛਲੇ ਕਰਵਾ ਲਈਏ ਹੁਣ। ਉਹ ਦੇਖੀ ਬਈ ਕਿੰਨਾ ਪੈਰ ਵਿੰਗਾ ਰੱਖਦਾ।
ਸਾਰੇ ਕਰਾ ਜਾ। ਚੱਲ ਪਿੰਡ ਪੰਨੂ ਦੇ ਕੇ ਆਨੇ ਆ।
ਇਹਨੇ ਵਿਚਾਰੇ ਪੈਰ ਨਾ ਘੁਮਾ ਕੇ ਰੱਖਦਾ ਬਾਹਰ ਨੂੰ ਕੱਢ ਮੈਂ।
ਅੱਛਾ, ਹਾਂ, ਹੁਣ ਲੱਗ ਗਿਆ।
ਹੁਣ ਤਾਂ ਕਰਾ ਲੂਗਾ,
ਆ ਸਹੀ ਆ, ਉਹ ਪਿਛਲੇ ਦੇਖੀ।
ਪਿਛਲੇ ਕਰ ਦਿੰਦਾ।
ਹੁਣ ਤਾਂ ਕਰ ਲੂਗਾ ਇਹ।
ਉਹਨਾਂ ਨੂੰ ਕਰ ਮਾੜਾ ਜਿਹਾ ਸੈੱਟ।
ਉਰੀ ਕਰਾ ਲੈਂਦੇ ਆ, ਉਰੀ ਕਰਾ ਲੈਂਦੇ ਆ।
ਕਿਆ? ਉੱਥੇ ਹੀ ਲਿਆ ਅੰਦਰ, ਇੱਥੇ ਮੱਛਰ ਲੜਨਾ, ਉਹਦੇ ਮੱਛਰ ਕਿੰਨਾ ਪੈਂਦਾ।
ਐ ਉਹ ਪਿੱਠ ਪਿੱਛੇ ਨੂੰ ਘੁਮਾ ਲੈਂਦਾ, ਉਹ ਮੂੰਹ ਮੂਹਰੇ ਕਰ ਲੈਂਦਾ।
ਹਾਂ, ਜਿਵੇਂ ਮਰਜ਼ੀ ਕਰ ਲਾ, ਮੂੰਹ ਇੱਧਰ ਨੂੰ ਹੀ ਕਰ,
ਦੇਖ ਲਈ ਘੁਮਾ ਲੈਂਦਾ।
ਅੱਗੇ ਕਰਕੇ ਘੁਮਾਈ ਦਾ। ਘੋੜੀ ਵੱਲ ਨਾ ਲਿਜਾ ਇਹਨੂੰ। ਚੱਕ ਕੇ ਦੇਵਾਂ ਪੈਰ? ਨਹੀਂ ਮੈਂ ਕਾ ਚੱਕ ਲੂ। ਲੈ ਫੜ ਬਾਈ।
ਕਹਿ ਲੈਣ ਵੀ ਇਹਨੂੰ ਵੀ ਸਟੈਂਡ ਪਾ ਲਾਇਆ ਕਰੋ। ਕੱਲ ਤੁਹਾਨੂੰ ਕਹਿੰਦੇ ਚਾਚਾ ਕਹਿੰਦਾ ਇਹਨੂੰ ਵੀ ਸਟੈਂਡ ਪਾ ਕਰ ਲਾਇਆ ਕਰ, ਸਕੂਲ ਸਾਡੇ ਕੋਲ ਵੀ ਘੁੰਮਣਾ।
ਚੱਕ ਉੱਪਰ ਦੇ ਪੱਟ ਪੱਟ ਦੇਖਦਾ ਕਦੇ ਚੱਕ ਲੈਣਾ, ਪਿਛਲਾ ਨਹੀਂ ਲੋਟ ਆਉਂਦਾ। ਬਸ, ਬਹੁਤ ਸਿਆਣਾ ਮੇਰਾ ਪੁੱਤ।
ਉਹਨੇ ਕੁੱਧਰੋਂ ਵੜ ਕੇ ਕਹਿੰਦਾ ਛਿੱਟੇ ਨਹੀਂ ਆਉਂਦੇ।
ਨਹੀਂ, ਨਹੀਂ ਕਹਿੰਦਾ ਯਾਰ।
ਐਸਾ ਪਈ ਹੈ।
ਆਦੇ ਪੈਰਾਂ ਦੀ ਬਈ ਸੜਕ 'ਤੇ ਤੁਰ ਕੇ ਦੇਖਣਾ, ਬਹੁਤ ਰੀਝ ਤੀ ਬਈ। ਹੀਰਾ ਤੁਰਦਾ ਬਹੁਤ ਸੋਹਣਾ। ਇੱਕ ਤਾਂ ਛਾਲਾਂ ਜਿਹੀਆਂ ਮਾਰ ਕੇ ਫਿਰ ਨਾ ਖੜੱਪ ਖੜੱਪ ਐਨ ਚੰਗੀ ਤਰ੍ਹਾਂ।
ਹਾਏ ਹਾਏ ਸੋਹਣਿਆ।
ਹੁਣ ਆਏ ਆ ਗਲੀ ਚੋਂ ਲੰਘਦਾ ਪਤਾ ਲੱਗੇਗਾ ਵੀ ਕੋਈ ਚੀਜ਼ ਲੰਘੀ ਕਿ ਨਹੀਂ ਹੈ। ਬਸ ਮੈਂ ਗਲੀ ਚੋਂ ਲੰਘੂਗਾ ਜਦ ਪਤਾ ਲੱਗਿਆ ਕਰੂ ਵੀ ਕੁਛ ਲੰਘਿਆ।
ਹੈ
ਯਾਰ ਪਤਾ ਲੱਗ ਗਿਆ ਵੀ ਪੈਰ ਹੁਣ ਚਾਰੇ ਬਣਵਾ ਕੇ ਫੇਰ ਖਹਿੜਾ ਛੁੱਟਣਾ ਮੇਰਾ।
ਬਣਵਾ ਲਈਏ।
ਸਾਊ ਬਣ ਕੇ ਨਹੀਂ ਲੱਗਣਾ। ਦੋਵਾਂ 'ਚ ਲਵਾਉਣੀਆਂ ਬਈ ਖੁਰੀਆਂ ਮੂਹਰੇ, ਪਿੱਛੇ ਨਹੀਂ ਲਵਾਉਣੀਆਂ ਹੈਗੀਆਂ। ਪਿੱਛੇ ਇੱਕ ਜਗ੍ਹਾ ਆਪਾਂ ਉੱਥੇ ਬੰਨ੍ਹਦੇ ਆ, ਇਹਨੂੰ ਘੁੰਮਦਾ ਨਾ ਰੱਸਾ, ਰੱਸਾ 'ਚ ਫਸਾ ਕੇ ਇਹਨੂੰ ਐ ਪੱਟ ਕੇ ਉਹ ਮਾਰਨੀ ਆ। ਖੁਰੀ ਦਾ ਉਹ ਡਰ ਰਹਿੰਦਾ ਪਿਛਲੀ ਦਾ। ਹੁਣ ਮੂਹਰੇ ਆਏ ਆ, ਮੂਹਰੇ ਠੀਕ ਰਹਿੰਦੀ ਆ। ਇੱਕ ਮੂਹਰੇ ਦੇ ਘੋੜਾ ਥੋੜ੍ਹਾ ਜਿਹਾ ਉੱਚਾ ਹੋ ਜਾਂਦਾ, ਸੈੱਟ ਹੋ ਕੇ ਤੁਰਦਾ। ਹਾਂ, ਉੱਧਰ ਹੀ ਜਾਣਾ। ਪਹਿਲਾਂ ਉੱਧਰ ਪੈਰ ਬਣਵਾਏ ਜੀ। ਇੱਕ ਬਾਈ ਭੈਣੀ ਘੋੜੀ ਦੇ ਪੈਰ ਬਣਵਾਉਣੇ ਆ। ਬਾਈ ਅੱਜ ਕਾਬੂ ਆਇਆ ਵਾ ਸਾਡੇ, ਅੱਜ ਸਾਰੇ ਏਰੀਏ ਦੇ ਪੈਰ ਬਣਵਾ ਕੇ ਫੇਰ ਭੇਜਣਾ ਹੈ ਭਲਵਾਨ।
ਕੋਈ ਨਹੀਂ ਬਾਈ, ਸਭ ਦੀ ਬਣਾ ਕੇ ਜਾਵਾਂਗੇ।
ਹਾਂ, ਫਿਰ ਐਂ ਹੁੰਦਾ ਵੀ ਬਾਈ ਨੇ ਗੇੜਾ ਵੀ ਬਾਈ ਉਰੇ ਲਾਇਆ, ਫਿਰ ਇੱਕ ਦੋ ਜਿਹੜੇ ਤਿੰਨ ਕੰਮ ਹੁੰਦੇ ਆ ਆਪਣੇ ਇਕੱਠੇ ਨਿਕਲ ਜਾਂਦੇ ਆ। ਨਹੀਂ ਉਦਣ ਆਪਾਂ ਭਲਵਾਨ ਬਣਾ ਕੇ ਗਏ, ਉਹਦੇ ਬਾਅਦ ਤੈਨੂੰ ਫੇਰ ਆਉਣਾ ਪਿਆ ਹਨਾ।
ਹਾਂ।
ਉਦਣ ਉਹ ਘੋੜਾ ਮਰ ਗਿਆ ਬਾਈ
ਅੱਛਾ।
ਜਿਹੜਾ ਇੱਥੇ ਬਣਾ ਕੇ ਗਿਆ ਤਾ ਭੌ ਵਾਲਾ, ਉਹ ਮਰ ਗਿਆ।
ਹਾਂ।